ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਦੇ ਉੱਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਲੰਡੇ। ਪਿੰਡ ਲੰਡੇ ਨੂੰ ਜ਼ਿਲ੍ਹਾ ਜਿਹੜਾ ਲੱਗਦਾ ਮਿੱਤਰੋ ਮੋਗਾ ਲੱਗਦਾ ਇਸ ਪਿੰਡ ਨੂੰ। ਅੱਜ ਦੀ ਵੀਡੀਓ ਦੇ ਵਿੱਚ ਇੱਕ ਪ੍ਰੋਪਰ ਰਿਕਾਰਡ ਦੇ ਨਾਲ ਸੱਜਣੋ ਪਹਿਲਣ ਝੋਟੀ ਦਿਖਾਵਾਂਗੇ। ਸੂਈ ਸਵਾਈ ਆ, ਰਾਤ ਸੂਈ ਆ, ਕੀ ਡਿਟੇਲ ਆ, ਕੀ ਸਾਰੀ ਜਾਣਕਾਰੀ ਆਪਾਂ ਬਾਪੂ ਜੀ ਤੋਂ ਲੈ ਕੇ ਦਵਾਂਗੇ ਤੁਹਾਨੂੰ। ਪਹਿਲਾ ਸੂਆ ਸੂਈ ਆ ਮਿੱਤਰੋ, ਦੋ ਦੰਦ ਆ। ਤੇ ਮਿਲਦੇ ਆ ਬਾਪੂ ਜੀ ਨਾਲ, ਕਰਦੇ ਆ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਥੋੜਾ ਜਿਹਾ ਉੱਚੀ ਬੋਲੀ ਚੱਲਿਓ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਪੂ ਜੀ, ਘਰ ਪਰਿਵਾਰ ਠੀਕ ਹੈ ਜੀ?
ਹਾਂ, ਘਰ ਪਰਿਵਾਰ ਠੀਕ ਹੈ ਜੀ।
ਜਿਹੜੀ ਆਪਣੀ ਇਹ ਝੋਟੀ ਆਪਾਂ ਵੇਚਣੀ ਆ ਬਾਪੂ ਜੀ, ਇਹ ਕਿੰਨੀ ਉਮਰ ਦੀ ਹੈ ਜੀ?
ਜੀ, ਇਹ ਦੋ ਦੰਦ ਆ ਜੀ।
ਦੋ ਦੰਦ ਹੈ ਜੀ।
ਹਾਂਜੀ।
ਤੇ ਕਦੋਂ ਸੂਈ ਆ ਬਾਪੂ ਜੀ ਇਹ?
ਇਹ ਰਾਤ ਸੂਈ ਆ ਜੀ।
ਰਾਤ ਇਹ ਸੂਈ ਹੈ ਜੀ।
ਹਾਂਜੀ।
ਤੇ ਮਗਰ ਇਹਦੇ ਕੱਟਾ ਆ ਗਿਆ ਜੀ?
ਕੱਟਾ ਜੀ, ਕੱਟਾ।
ਮਗਰ ਇਹਦੇ ਕੱਟਾ ਕਿਹੜੇ ਸੀਮਨ ਦਾ ਆ ਗਿਆ ਜੀ?
ਇਹ ਜੀ ਆਪਣੇ ਭੀਮ ਦਾ।
ਭੀਮ ਦਾ ਕੱਟਾ ਆ ਗਿਆ ਮਗਰ। ਇਹ ਆਪ ਝੋਟੀ ਕਿਹੜੇ ਸੀਮਨ ਦੀ ਹੈ ਜੀ?
ਐਮ ਉਨੱਤੀ ਦੀ।
ਐਮ ਉਨੱਤੀ ਦੀ ਇਹ ਮਿੱਤਰੋ ਆਪ ਆ। ਤੇ ਮਗਰ ਜਿਹੜਾ ਇਹਦੇ ਭੀਮ ਦਾ ਕੱਟਾ ਆਇਆ ਸੱਜਣੋ। ਤੇ ਦੁੱਧ ਮਾੜਾ ਮੋਟਾ ਚੋਇਆ ਬਾਪੂ ਜੀ ਕੁਛ?
ਹਾਂ, ਦੋ ਢਾਈ ਕਿਲੋ ਚੋਇਆ ਦਾ।
ਦੋ ਢਾਈ ਕਿਲੋ ਸੱਜਣੋ ਹੁਣ ਦੁੱਧ ਦਾ ਜਿਹੜਾ ਜੇ ਬਾਈ ਉਹਨਾਂ ਨੇ ਕੱਢਿਆ ਹੋਇਆ ਤੇ ਬੱਚਾ ਰਜਾਇਆ ਵਾ।
ਬੱਚੇ ਨੂੰ ਪਿਆ ਕੇ। ਹਾਂ, ਬੱਚਾ
ਤੁਸੀਂ ਲੇਵੇ ਲੂਵੇ ਦੀ ਤਿਆਰੀ ਦੇਖੋ ਕਿੱਡੀ ਸੋਹਣੀ ਕੀਤੀ ਆ। ਪਹਿਲੇ ਸੂਏ ਸੂਈ ਆ ਝੋਟੀ, ਹਲੇ ਦੋ ਦੰਦ ਨਿਆਣਪੁਣੇ ਦੇ ਵਿੱਚ ਆ। ਸਿੰਗਾ ਸੁੰਗਾ ਦੀ ਬਣਤਰ ਦੇਖੋ ਸੱਜਣੋ, ਉਹ ਪੂਰੀ ਓਕੇ ਆ ਜਮਾ ਪ੍ਰੋਪਰ, ਤੇ ਪ੍ਰੋਪਰ ਰਿਕਾਰਡ ਦੇ ਨਾਲ ਝੋਟੀ ਮਿਲ ਜੂਗੀ ਤੁਹਾਨੂੰ ਸੱਜਣੋ।
ਆ ਕਰਕੇ ਪੱਕ ਚਾਹੀਦਾ।
ਐਮ ਉਨੱਤੀ ਦੀ ਆਪ ਆ ਤੇ ਮਗਰ ਇਹਦੇ ਭੀਮ ਦਾ ਕੱਟਾ ਵਾ। ਕੱਟਾ ਵੀ ਪੂਰਾ ਪਲਿਆ ਨਿੱਗਰ, ਪੂਰਾ ਨਿੱਗਰ ਆ ਵੇਖੋ ਸੱਜਣੋ। ਤੇ ਬਾਕੀ ਬਾਪੂ ਜੀ ਤੋਂ ਆਪਾਂ ਰੇਟ ਕਨਫਰਮ ਕਰ ਦਿੰਨੇ ਆ। ਬਾਪੂ ਜੀ, ਰੇਟ ਆਪਾਂ ਕੀ ਕਰਾਂਗੇ?
ਰੇਟ ਦਾ ਇੱਕ ਪੱਚੀ ਲੈਣਾ।
ਠੀਕ ਹੈ ਜੀ, ਇੱਕ ਪੱਚੀ ਮੁੱਲ ਆ ਆਪਣਾ, ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨਤਾਨ ਹੋ ਜੂ ਮੌਕੇ।
ਠੀਕ ਆ ਬਾਪੂ ਜੀ, ਬਾਪੂ ਜੀ ਮਾਨਤਾਨ ਕਰ ਦੇਣਗੇ। ਸੱਜਣੋ ਘਰੇਲੂ ਪਰਿਵਾਰ ਦੇ ਕੋਲੇ ਇਹ ਝੋਟੀ ਆ, ਪਹਿਲਾ ਸੂਆ ਸੂਈ ਆ, ਤਿਆਰੀ ਤਿਉਰੀ ਬਹੁਤ ਜ਼ਬਰਦਸਤ ਕੀਤੀ ਆ, ਸੋਹਣੀ ਤਿਆਰ ਹੋਈ ਆ। ਥੱਲੋਂ ਥਣ ਲੇਵਾ ਜਿਹੜਾ ਬਹੁਤ ਸਾਫ ਸੁਥਰਾ ਤਿਆਰ ਕੀਤਾ। ਤੇ ਜਿਹੜੀ ਆਪਣੇ ਥਣਾਂ ਦੇ ਨਾਲ ਸ਼ਾਖ ਆ ਬਾਪੂ ਜੀ, ਇਹ ਚੱਲੀ ਚੁੱਲੀ ਤਾਂ ਨਹੀਂ ਜੀ?
ਨਹੀਂ ਚੱਲੀ ਜੀ।
ਠੀਕ ਹੈ ਜੀ। ਲੈ ਵੀ ਸੱਜਣੋ, ਥਣ ਦੇ ਨਾਲ ਸ਼ਾਖ ਜ਼ਰੂਰ ਹੈਗੀ ਆ, ਪਰ ਬਾਪੂ ਕਹਿੰਦਾ ਇਹ ਚੱਲਦੀ ਨਹੀਂ ਗੀ। ਤੇ ਬਾਪੂ ਜੀ, ਤੁਸੀਂ ਮੰਨ ਲਓ ਤੁਹਾਡਾ ਤਜਰਬਾ ਜ਼ਿਆਦਾ ਵਾ, ਤੁਸੀਂ ਇਹਨਾਂ ਦੇ ਵਿੱਚ ਹੈਗੇ ਆ ਹਨਾ ਜੀ, ਤੇ ਦੁੱਧ ਕਿੰਨਾ ਕੁ ਅੰਦਾਜ਼ਾ ਤੁਹਾਡਾ ਵੀ ਕਿੰਨਾ ਦੁੱਧ ਦੇ ਜੂਗੀ?
ਇਹਦੀ ਮਾਂ ਨੇ ਪੰਦਰਾਂ ਕਿਲੋ ਦੁੱਧ ਡੰਗ ਦਿੰਦੀ ਰਹੀ ਹੈ।
ਇਹਦੀ ਮਾਂ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਆ।
ਬਈ ਜਾਣੀ ਹੁਣ ਇਹ ਸਾਡਾ ਅੰਦਾਜ਼ਾ ਵੀ ਪੰਜ ਕਿਲੋ ਡੰਗ ਦਾ ਦੁੱਧ ਦੇਊਗੀ।
ਮੰਨ ਲਓ ਦਸ ਗਿਆਰਾਂ ਕਿਲੋ ਦੁੱਧ ਆਪਾਂ ਮੰਨ ਸਕਦੇ ਆਂ ਵੀ ਇਹ ਦੇ ਦੂਗੀ।
ਹਾਂ, ਪਲੱਸ, ਹਾਂ ਪਲੱਸ।
ਬਾਕੀ ਐ ਆ ਜੀ, ਲੇਵੇ ਲੂਵੇ ਦੀ ਤਿਆਰੀ ਬਹੁਤ ਸੋਹਣੀ ਕੀਤੀ ਆ ਕੱਟੀ ਨੇ। ਤੇ ਸੱਜਣੋ ਮਾੜੀ ਬਾਪੂ ਜੀ ਤੋਰ ਦੋਗੇ?
ਤੋਰੀ ਰੱਖਿਆ।
ਲੇਵੇ ਦੀ ਤਿਆਰੀ, ਕੱਦ ਕਾਠ, ਬਾਕੀ ਹਲੇ ਨਿਆਣਪੁਣੇ ਦੇ ਵਿੱਚ ਆ, ਦੋ ਦੰਦ ਕੱਟੀ ਆ ਸੱਜਣੋ। ਇੱਕ ਤੀਹ ਮੁੱਲ ਕਰਦੇ ਸੀ ਬਾਪੂ ਜੀ ਹੁਣੀ, ਆਪਾਂ ਇੱਕ ਪੱਚੀ ਮੁੱਲ ਕਰਵਾਤਾ ਵਾ। ਬਾਕੀ ਤੁਹਾਡੀ ਗੱਲਬਾਤ ਹੋ ਜੂਗੀ, ਮਾਨਤਾਨ ਨਾਲ ਤੁਹਾਨੂੰ ਝੋਟੀ ਝੋਟੀ ਆ ਜਿਹੜੀ ਉਹ ਮਿਲ ਜੂਗੀ ਸਾਨੂੰ। ਮੋੜ ਲਿਆ ਵੀਰੇ।
ਲੰਡੇ ਪਿੰਡ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ ਇਹ ਝੋਟੀ ਖੜੀ ਆ ਸੱਜਣੋ। ਤਹਿਸੀਲ ਆ ਜਿਹੜੀ ਬਾਘਾ ਪੁਰਾਣਾ ਪੈਂਦੀ ਆ, ਨਾਲ ਦੇ ਪਿੰਡ ਰੋਡੇ ਵੀ ਪਿੰਡ ਇੱਥੇ ਨਾਲ ਹੀ ਰਹਿ ਜਾਂਦਾ, ਸਮਾਲਸਰ ਪਿੰਡ ਨਾਲ ਰਹਿ ਜਾਂਦਾ ਸੱਜਣੋ। ਪਹਿਲਾ ਸੂਆ ਕੱਟੀ ਦਿਖਾਈ ਆ। ਜਿਹੜੇ ਵੀਰ ਨੂੰ ਇਸ ਕੱਟੀ ਚਾਹੀਦੀ ਹੋਊਗੀ ਤਾਂ ਬਾਪੂ ਜੀ ਦਾ ਨੰਬਰ ਆਪਾਂ ਨੋਟ ਕਰਵਾ ਦਿੰਦੇ। ਬਾਪੂ ਜੀ, ਨੰਬਰ ਦੱਸ ਦਿਓ ਜੀ।
ਪਚਾਨਵੇਂ ਬਾਨਵੇਂ ਡਬਲ ਜ਼ੀਰੋ ਉਨਤਾਲੀ ਬਿਆਸੀ।
ਪਚਾਨਵੇਂ ਬਾਨਵੇਂ ਡਬਲ ਜ਼ੀਰੋ ਉਨਤਾਲੀ ਬਿਆਸੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਬਾਨਵੇਂ ਡਬਲ ਜ਼ੀਰੋ ਉਨਤਾਲੀ ਬਿਆਸੀ।
ਹਾਂਜੀ। ਡਬਲ ਜ਼ੀਰੋ ਉਨਤਾਲੀ ਬਿਆਸੀ। ਲੋ ਵੀ ਸੱਜਣੋ, ਝੋਟੀ ਤੁਹਾਨੂੰ ਦਿਖਾ ਦਿੱਤੀ ਆ, ਡਿਟੇਲ ਆ ਜਿਹੜੀ ਸਾਰੀ ਲੈ ਦਿੱਤੀ ਆ, ਪ੍ਰੋਪਰ ਸੀਮਨ ਰਿਕਾਰਡ ਦੇ ਨਾਲ ਤੁਹਾਨੂੰ ਇਹ ਝੋਟੀ ਮਿਲ ਜਾਣੀ ਆ। ਤੇ ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ। ਜਿਹੜੇ ਵੀਰ ਨੂੰ ਵੀਡੀਓ ਚੰਗੀ ਲੱਗੀ ਉਹ ਸ਼ੇਅਰ ਕਰ ਦਿਓ। ਧੰਨਵਾਦ ਸੱਜਣੋ।